ਤੇ ਖਬਰ ਮੋਗਾ ਤੋਂ, ਜਿੱਥੇ ਕਿ ਪਨਬਸ ਦੇ ਕੰਡਕਟਰ ਅਤੇ ਇੱਕ ਮਹਿਲਾ ਦੇ ਵਿਚਕਾਰ ਹੱਥੋਂ-ਪਾਈ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਸਰਕਾਰੀ ਬੱਸ ਦਾ ਕੰਡਕਟਰ ਇੱਕ ਮਹਿਲਾ ਦੀ ਕੁੱਟਮਾਰ ਕਰ ਰਿਹਾ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਘਟਨਾਕ੍ਰਮ ਦੀ ਵੀਡੀਓ ਆਪਣੇ ਮੋਬਾਈਲ ਦੇ ਵਿੱਚ ਕੈਪਚਰ ਕੀਤੀ ਗਈ ਹੈ। ਪੀੜਤ ਮਹਿਲਾ ਦਾ ਨਾਮ ਮਨਪ੍ਰੀਤ ਕੌਰ ਹੈ, ਜਿਸ ਨੇ ਪੁਲਿਸ ਨੂੰ ਬੱਸ ਕੰਡਕਟਰ ਦੇ ਵਿਰੁੱਧ ਸ਼ਿਕਾਇਤ ਦਰਜ ਕਰਵਾਈ ਹੈ। ਜਾਣਕਾਰੀ ਮੁਤਾਬਕ ਸਲਾਮਸਰ ਦੀ ਰਹਿਣ ਵਾਲੀ ਮਨਪ੍ਰੀਤ ਕੌਰ, ਜੋ ਕਿ ਬੁੱਘੀਪੁਰਾ ਬਾਈਪਾਸ ਦੇ ਨੇੜੇ ਇੱਕ K F C outlet ਤੇ ਕੰਮ ਕਰਦੀ ਹੈ ਅਤੇ ਪਿਛਲੇ ਤਿੰਨ ਸਾਲਾਂ ਤੋਂ ਉਹ ਪਿੰਡ ਸਲਾਮਸਰ ਤੋਂ ਰੋਜ਼ਾਨਾ ਸਰਕਾਰੀ ਬੱਸ ਦੇ ਰਾਹੀਂ ਹੀ ਇੱਥੇ ਆਉਂਦੀ ਹੈ। ਮਨਪ੍ਰੀਤ ਕੌਰ ਮੁਤਾਬਕ ਦੋ ਸਤੰਬਰ ਦੀ ਸਵੇਰ ਨੂੰ ਉਹ ਪੰਜਾਬ ਰੋਡਵੇਜ਼ ਪਨਬਸ ਦੇ ਰਾਹੀਂ ਮੋਗਾ ਆ ਰਹੀ ਸੀ ਕਿ ਬੱਸ ਕੰਡਕਟਰ ਅਮਨਦੀਪ ਸਿੰਘ ਮਾ- ਵਾਸੀ ਮਾਨਸਾ ਦੇ ਵੱਲੋਂ ਉਸ ਤੋਂ ਤੰਗ ਪਰੇਸ਼ਾਨ ਕੀਤਾ ਜਾਣ ਲੱਗਾ ਤੇ ਜਦੋਂ ਬੱਸ ਮੋਗਾ ਬਾਈਪਾਸ ਦੇ ਬਾਗਾ ਪੁਰਾਣਾ ਪੁਲ ਦੇ ਨੇੜੇ ਪੁੱਜੀ ਤਾਂ ਉਸਨੇ K F C ਦੇ ਨੇੜੇ ਉਤਰਨ ਦੇ ਲਈ ਕਿਹਾ, ਤਾਂ ਇਸ ਤੇ ਕੰਡਕਟਰ ਨੇ ਉਸ ਨਾਲ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਉਸ ਸਮੇਂ ਕਾਫੀ ਮੀਂਹ ਪੈ ਰਿਹਾ ਸੀ ਅਤੇ ਕੰਡਕਟਰ ਨੇ ਮਨਪ੍ਰੀਤ ਕੌਰ ਨੂੰ ਜ਼ਬਰਦਸਤੀ ਬੱਸ ਤੋਂ ਹੇਠਾਂ ਧੱਕਾ ਦੇ ਦਿੱਤਾ ਤੇ ਖੁਦ ਵੀ ਹੇਠਾਂ ਉਤਰ ਕੇ ਉਸ ਦੀ ਕੁੱਟਮਾਰ ਕਰਨ ਲੱਗਾ। ਮੌਕੇ ਤੇ ਮੌਜੂਦ ਰਾਹਗੀਰਾਂ ਨੇ ਔਰਤ ਨੂੰ ਬਚਾਇਆ ਅਤੇ ਉਸ ਨੂੰ ਇਲਾਜ ਦੇ ਲਈ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਔਰਤ ਦੇ ਵੱਲੋਂ ਹੁਣ ਜੋ ਸ਼ਿਕਾਇਤ ਪੁਲਿਸ ਨੂੰ ਦਰਜ ਕਰਵਾਈ ਗਈ ਹੈ, ਉਸ ਦੇ ਤਹਿਤ ਬੱਸ ਕੰਡਕਟਰ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਫਿਲਹਾਲ ਦੋਸ਼ੀ ਦੀ ਭਾਲ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ।
ਹਾਂਜੀ, ਇਹ ਮਨਪ੍ਰੀਤ ਕੌਰ ਵੱਲੋਂ ਜਿਹੜਾ ਇੱਕ ਸੌ ਨੜਿਨਵੇਂ ਨੰਬਰ ਐਫ ਆਈ ਆਰ ਜਿਹੜੀ ਪੀ ਐਸ ਸਿਟੀ ਮੋਗਾ ਦਰਜ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਲੜਕੀ ਨੇ ਦੱਸਿਆ ਵੀ ਉਹ ਸਮਾਲਸਰ ਦੀ ਰਹਿਣ ਵਾਲੀ ਹੈ ਅਤੇ ਉਹ ਆਊਟਲੈਟਸ 'ਤੇ, ਜਿਹੜੇ ਬੁੱਘੀਪੁਰਾ ਚੌਂਕ 'ਤੇ ਆਊਟਲੈਟਸ ਨੇ, ਉੱਥੇ ਕੰਮ ਕਰਦੀ ਹੈ। ਇਹ ਰੋਜ਼ ਸਮਾਲਸਰ ਤੋਂ ਮੋਗਾ ਆਉਂਦੀ ਸੀ। ਇਹ ਅਤੇ ਕੁਛ ਦਿਨ ਪਹਿਲਾਂ ਦੀ ਗੱਲ ਹੀ ਹੈ, ਇਹ ਉੱਥੋਂ ਆ ਰਹੀ ਸੀ ਅਤੇ ਕੰਡਕਟਰ ਨੇ ਜਿਹੜਾ ਕੰਡਕਟਰ ਨੂੰ ਇਹਨੇ ਕਿਹਾ ਵੀ ਮੈਨੂੰ ਆਊਟਲੈਟਸ ਦੇ ਬਾਹਰ ਉਤਾਰ ਦੇ, ਲੇਕਿਨ ਜਿਹੜਾ ਕੰਡਕਟਰ ਇਹਦੇ ਨਾਲ ਬਹਿਸਬਾਜ਼ੀ ਕਰਨ ਲੱਗ ਗਿਆ ਅਤੇ ਬਹਿਸਬਾਜ਼ੀ ਕਰਕੇ ਉਹਨੇ ਨਾਲੇ ਤਾਂ ਇਹਨੂੰ ਧੱਕਾ ਦੇ ਕੇ ਬੱਸ 'ਚੋਂ ਥੱਲੇ ਲਾਹ ਤਾ ਅਤੇ ਨਾਲੇ ਇਸ ਦੀ ਜਿਹੜੀ ਹੈ ਕੁੱਟਮਾਰ ਕੀਤੀ ਹੈ। ਉਹ ਜੋ ਮੁਤਾਬਕ ਉਹਦੇ ਬਿਆਨ ਅਤੇ ਐਮ ਐਲ ਆਰ ਕਾਰਵਾਈ ਬਣਦੀ ਸੀ, ਉਸ ਦੇ ਤਹਿਤ ਜਿਹੜਾ ਮੁਕੱਦਮਾ ਰਜਿਸਟਰ ਕੀਤਾ ਗਿਆ।
ਕੋਈ ਵੀਡੀਓ ਵੀ ਆਈ ਹੈ ਜੀ ਇਹਦੇ 'ਚ?
ਅ, ਹਾਂਜੀ, ਇੱਕ ਵੀਡੀਓ ਵੀ ਹੈਗੀ ਹੈ ਜਿਸ 'ਚ ਉਹ ਕੁੱਟ ਕੁੱਟਮਾਰ ਕਰਦਾ ਦਿਖਾਈ ਦੇ ਰਿਹਾ।
ਇਹ ਉਤਾਰਿਆ ਕਿੱਥੇ ਸੀਗਾ ਜੀ? ਜਿਹੜੀ ਕੁੱਟਮਾਰ ਹੋਈ ਹੈ, ਆਊਟਲੈਟ ਦੇ ਬਾਹਰ ਹੋਈ ਹੈ ਜਾਂ ਕਿਤੇ ਹੋਰ ਹੋਈ ਹੈ?
ਇਹ ਜਿਹੜੀ ਕੁ- ਕੁੱਟਮਾਰ ਹੈਗੀ ਹੈ, ਬੁੱਘੀਪੁਰਾ ਚੌਂਕ ਦੇ ਕੋਲ ਹੀ ਹੋਈ ਹੈ।
ਤੇ ਇਹਦੇ ਵਿੱਚ ਆਰੋਪੀ ਫੜਿਆ ਗਿਆ ਜੀ? ਆਇਡੈਂਟੀਫਾਈ ਹੋ ਗਿਆ ਕੌਣ ਸੀਗਾ?
ਹਾਂਜੀ, ਉਹਨੇ ਲੜਕੀ ਨੇ ਬਾਈ ਨੇਮ ਜਿਹੜਾ ਇਹਦਾ ਲਿਖਾਇਆ, ਅਮਨਦੀਪ ਸਿੰਘ ਹੈ, ਇਹ ਮਾਨਸਾ ਦਾ ਰਹਿਣ ਵਾਲਾ।